ਅੱਜ ਅਸੀਂ ਤੁਹਾਡੀ ਮੁਲਾਕਾਤ ਪੰਜਾਬ ਦੀ ਉਸ ਸ਼ੇਰਨੀ ਨਾਲ ਕਰਾਉਣ ਜਾ ਰਹੇ ਹਾਂ, ਜਿਸ ਸ਼ੇਰਨੀ ਨੇ ਆਪਣੇ ਘਰ ਦੇ ਅੰਦਰ ਜਦੋਂ ਤਿੰਨ ਲੁਟੇਰੇ ਵੜ ਗਏ ਤਾਂ ਉਹਨਾਂ ਦਾ ਮੁਕਾਬਲਾ ਕੀਤਾ ਔਰ ਮੁਕਾਬਲਾ ਕਰਨ ਤੋਂ ਬਾਅਦ ਉਹਨਾਂ ਦੇ ਮਨਸੂਬੇ ਕਾਮਯਾਬ ਨਹੀਂ ਹੋ ਦਿੱਤੇ। ਔਰ ਇਸ ਸ਼ੇਰਨੀ, ਤੁਸੀਂ ਆਪਣੀ ਇਸ ਵੇਲੇ ਟੀਵੀ ਸਕਰੀਨ ਤੇ ਦੇਖ ਰਹੇ ਹੋ ਕਿ ਮਨਦੀਪ ਕੌਰ ਇਹਨਾਂ ਦਾ ਨਾਮ ਹੈ ਔਰ ਇਸ ਵੇਲੇ ਘਰ ਦੇ ਵਿੱਚ ਇਕੱਲੇ ਸਨ ਤੇ ਇੱਕ ਸੀਸੀਟੀਵੀ ਵੀ ਵਾਇਰਲ ਹੋ ਰਹੀ ਹੈ, ਜਿਸ ਦੇ ਵਿੱਚ ਤੁਸੀਂ ਵੇਖ ਸਕਦੇ ਹੋ ਕਿ ਉਹ ਔਰਤ ਜਿਹੜੀ ਹੈ ਬੂਹਾ ਬੰਦ ਕਰ ਰਹੀ ਹੈ ਔਰ ਬਾਹਰ ਕੰਧ ਟੱਪ ਕੇ ਤਿੰਨ ਨੌਜਵਾਨ ਜਿਹੜਾ ਇੱਕ ਇੱਕ ਕਰਕੇ ਘਰ ਦੇ ਅੰਦਰ ਆਉਂਦੇ ਨੇ। ਔਰ ਜਿਸ ਵੇਲੇ ਉਹ ਕੰਧ ਟੱਪ ਕੇ ਘਰ ਦੇ ਅੰਦਰ ਆ ਰਹੇ ਸਨ ਤਾਂ ਉਸ ਵੇਲੇ ਅਚਾਨਕ ਇਹਨਾਂ ਦਾ ਧਿਆਨ ਪੈਂਦਾ ਹੈ, ਤਾਂ ਉਸ ਤੋਂ ਬਾਅਦ ਇਹਨਾਂ ਵੱਲੋਂ ਕਾਰਵਾਈ ਕੀਤੀ ਜਾਂਦੀ ਹੈ। ਸਭ ਤੋਂ ਪਹਿਲੇ ਜੀ ਬਹੁਤ-ਬਹੁਤ ਤੁਹਾਡੀ ਬਹਾਦਰੀ ਨੂੰ ਸਲਾਮ ਹੈ ਜੀ, ਜਿਸ ਤਰੀਕੇ ਨਾਲ ਤੁਸੀਂ ਮੁਕਾਬਲਾ ਕੀਤਾ। ਅਸੀਂ ਚਾਹਾਂਗੇ ਕਿ ਘਟਨਾ ਕੀ ਵਾਪਰੀ ਸੀ, ਤੁਸੀਂ ਵਿਸਤਾਰਪੂਰਵਕ ਸਮਝਾਓ।
ਮੈਂ ਕੋਠੇ ਤੇ ਕੱਪੜੇ ਲਾਹੁਣ ਗਈ ਸਾਂ ਤੇ ਪਲਾਟ ਵਿੱਚ ਵੇਖਿਆ ਸੀ ਤਿੰਨ ਭਾਈ ਗੱਲਾਂ ਕਰਨ ਦੇ ਸੀ ਆਪਸ ਵਿੱਚ। ਉਹਨਾਂ ਨੇ ਤਿੰਨਾਂ ਨੇ ਮੇਰੇ ਵੱਲ ਵੀ ਵੇਖਿਆ, ਮੈਂ ਵੀ ਉਹਨਾਂ ਨੂੰ ਵੇਖਿਆ ਤੇ ਮੈਂ ਕਿਹਾ ਸ਼ਾਇਦ ਉਵੇਂ ਆਮ ਹੀ ਹੋਣੇ, ਜਿਵੇਂ ਲੋਕੀ ਤੁਰੇ ਫਿਰਦੇ ਉਵੇਂ ਖਲੋਤੇ ਉੱਥੇ। ਕੱਪੜੇ ਲਾਹ ਕੇ ਤੇ ਮੈਂ ਥੱਲੇ ਆ ਕੇ ਇੱਥੇ ਚੇਅਰ ਤੇ ਰੱਖੇ, ਆਣ ਕੇ ਹਾਏ ਮੈਂ ਇੱਥੇ ਬੈਠੀ ਸੀ ਤੇ ਉਹ ਮੇਰੇ ਮਗਰੇ ਹੀ ਉਹਨਾਂ ਨੇ ਕੰਧ ਟੱਪ ਚੁੱਕੇ ਸੀ।
ਕੰਧ ਟੱਪ ਚੁੱਕੇ ਸੀ?
ਹਾਂਜੀ।
ਅੱਛਾ, ਦਰਵਾਜ਼ਾ ਕਿਵੇਂ ਫਿਰ ਬੰਦ ਕੀਤਾ, ਕਰਕੇ ਦਿਖਾਓਗੇ ਜਰਾ?
ਇੱਥੋਂ ਮੈਂ ਜਾਲੀ ਵਾਲਾ ਬੂਹਾ ਬੰਦ
ਦਿਖਾਓਗੇ ਜਰਾ ਦੁਬਾਰਾ? ਤਾਂ ਤੁਹਾਨੂੰ ਦਿਖਾਉਂਦੇ ਹਾਂ ਕਿ ਕਿਸ ਤਰੀਕੇ ਦੇ ਨਾਲ ਇਸ ਗੇਟ ਰਾਹੀਂ ਤੁਹਾਨੂੰ ਦੱਸ ਰਹੇ ਹਾਂ ਕਿ ਤਿੰਨ ਲੋਕ ਐਂਟਰ ਕਰਦੇ ਨੇ। ਤਾਂ ਮੈਮ, ਫਿਰ ਕੀ ਕੀਤਾ ਗਿਆ ਜਦੋਂ ਤੁਸੀਂ ਦੇਖਿਆ? ਕਿੱਧਰੋਂ ਤੁਸੀਂ ਦੇਖਿਆ ਸੀ ਤੇ ਕਿਸ ਪਾਸਿਓਂ ਤੁਸੀਂ ਫਿਰ ਗਏ?
ਪੂਰਾ ਐਵੇਂ ਖੁੱਲ੍ਹਾ ਸੀ।
ਹਾਂਜੀ।
ਤੇ ਜਿੰਨਾ ਚਿਰ ਉਹ ਜਾਲੀ ਵਾਲੇ ਬੂਹੇ ਤੱਕ ਪਹੁੰਚੇ, ਮੈਂ ਕੱਸ ਕੇ ਬੂਹਾ ਮਾਰ ਚੁੱਕੀ ਹਾਂ।
ਇਸ ਤਰ੍ਹਾਂ ਕਰਕੇ ਜੀ।
ਮਾਰਤਾ ਤੇ ਐਂ ਕਰਕੇ ਰੱਖਿਆ, ਮੈਂ ਬੱਚਿਆਂ ਨੂੰ ਕਿਹਾ ਬਾਹਰ ਨਹੀਂ ਆਉਣਾ ਤੁਸੀਂ। ਤੇ ਚਿਟਕਣੀ ਲਾਉਣ ਨਹੀਂ ਦਿੱਤੀ ਉਹਨਾਂ ਨੇ, ਇੰਨਾ ਬੂਹਾ ਖੋਲ੍ਹਤਾ ਸੀ ਮੇਰਾ। ਚਿਟਕਣੀ ਹੀ ਲਾਉਣ ਦਿੱਤੀ ਉਹਨਾਂ ਨੇ।
ਅੱਛਾ, ਉਸ ਤੋਂ ਬਾਅਦ ਫਿਰ ਤੁਸੀਂ ਕੀ ਕੀਤਾ?
ਫਿਰ ਮੈਂ ਜ਼ੋਰ ਲਾਈ ਰੱਖਿਆ, ਲਾਈ ਰੱਖਿਆ ਤੇ ਫਿਰ ਮੈਂ ਇੱਕ ਹੱਥ ਨਾਲ ਪਹਿਲੇ ਚਿਟਕਣੀ ਲਾ ਕੇ ਫਿਰ ਸੋਫਾ ਖਿੱਚਿਆ ਆਪਣੇ ਵੱਲ।
ਖਿੱਚ ਕੇ ਦਿਖਾਓਗੇ ਕਿਸ ਤਰ੍ਹਾਂ ਥੋੜਾ ਖਿੱਚਿਆ?
ਸੋਫਾ ਇੱਥੋਂ ਖਿੱਚਿਆ, ਆਪਾਂ ਪਾਟਾ ਨਾ।
ਜੀ।
ਇੱਥੋਂ ਹੀ ਮੈਂ ਗੱਦੀ ਤੋਂ ਫੜ ਕੇ ਖਿੱਚਿਆ ਮੈਂ ਸੋਫਾ।
ਅੱਛਾ ਜੀ, ਇੱਥੋਂ ਦੀ ਖਿੱਚਿਆ। ਹਾਂਜੀ। ਪਰ ਇਸ ਤਰ੍ਹਾਂ ਜਦੋਂ ਜ਼ੋਰ ਲਾਉਂਦੇ ਰਹੇ ਤੇ ਉਹ ਬਾਹਰੋਂ ਧੱਕਦੇ ਰਹੇ ਫਿਰ?
ਹਾਂ, ਉਹਨਾਂ ਨੇ ਧੱਕਿਆ, ਕਿੰਨਾ ਜ਼ੋਰ ਲਾ ਲਾ ਕੇ ਕੋਈ ਚੀਜ਼ ਵੀ ਮਾਰਦੇ ਸੀ ਵੀ ਬੂਹਾ ਖੋਲ੍ਹ ਜੇ ਮੇਰੇ ਸਾਡੇ ਕੋਲ। ਤੇ ਮੈਂ ਆਪਣੇ ਬੱਚਿਆਂ ਨੂੰ ਕਿਹਾ, ਤੁਸੀਂ ਬਾਹਰ ਨਹੀਂ ਆਉਣਾ, ਅੰਦਰ ਹੀ ਰਹਿਣਾ ਵਾ। ਚਿਟਕਣੀਆਂ ਲਾ ਕੇ ਥੱਲੇ ਉੱਤੇ ਲਾ ਕੇ ਤੇ ਮੈਂ ਸੋਫਾ ਅੱਗੇ ਕੀਤਾ ਤੇ ਚੀਕਾਂ ਮਾਰਨੀਆਂ ਸ਼ੁਰੂ ਕੀਤੀਆਂ ਤੇ ਇੱਧਰ ਹੋ ਕੇ ਵੇਖਿਆ ਤੇ ਉਹ ਬੂਹਾ ਖੋਲ੍ਹ ਕੇ ਬਾਹਰ ਨੂੰ ਜਾਣ ਤੇ ਮਗਰੇ ਫਿਰ ਮੈਂ ਸੋਫਾ ਪਿੱਛੇ ਕਰਕੇ ਉਹਨਾਂ ਦੇ ਮਗਰ ਗਈ ਸੀ, ਚਿਟਕਣੀਆਂ ਖੋਲ੍ਹ ਕੇ। ਉਹਨਾਂ ਚੱਕਰ ਉਹ ਬੂਹਾ ਖੋਲ੍ਹ ਕੇ ਬਾਹਰ ਉੱਧਰ ਨੂੰ ਭੱਜ ਗਏ। ਫਿਰ ਮੈਂ ਇੱਧਰ ਗੁਆਂਢੀਆਂ ਵੱਲ ਰੌਲਾ ਪਾਇਆ ਵੀ ਸਾਡੇ ਘਰ ਬੰਦੇ ਵੜ ਗਏ ਆ।
ਤਾਂ ਬਿਲਕੁਲ ਤੁਸੀਂ ਦੇਖੋ ਕਿ ਇਸ ਗੇਟ ਦੇ ਉੱਤੇ ਤੁਸੀਂ ਦੇਖੋ ਕਿ ਮੈਡਮ, ਜਦੋਂ ਆਏ ਸੀ ਅੰਦਰ, ਇਹ ਬੂਹਾ ਖੁੱਲ ਚੁੱਕਾ ਸੀ ਉਸ ਵੇਲੇ?
ਹਾਂਜੀ, ਇਹ ਖੁੱਲ ਗਿਆ ਸੀ। ਫੇਰ ਹੀ ਉਹਨਾਂ ਨੇ ਆਹ ਬੂਹਾ ਖੋਲ੍ਹਤਾ ਸੀ ਉਹਨਾਂ ਨੇ।
ਹਾਂਜੀ।
ਜਦੋਂ ਮੈਂ ਆਹ ਬੂਹਾ ਬੰਦ ਕੀਤਾ, ਉਹਨਾਂ ਨੇ ਖੋਲ੍ਹਤਾ ਸੀ ਮੇਰਾ। ਜ਼ੋਰ ਲਾ ਕੇ ਤਿੰਨਾਂ ਨੇ ਆਹ ਬੂਹਾ ਇੰਨਾ ਖੋਲ੍ਹ ਚੁੱਕਿਆ ਸੀ।
ਕੰਧ ਕਿਹੜੀ ਸੀ?
ਉਹ ਵਾਲੀ ਕੰਧ ਸੀ।
ਤੇ ਇਸ ਕੰਧ ਤੋਂ ਤੁਸੀਂ ਦੇਖਿਆ ਕਿ ਇਹ ਕੰਧ ਜਿਹੜੀ ਸੀ, ਇਹ ਕੰਧ ਤੋਂ ਟੱਪੇ?
ਹਾਂਜੀ। ਕੰਧ ਤੋਂ ਟੱਪ ਚੁੱਕੇ ਸੀ।
ਬਿਲਕੁਲ ਤੁਸੀਂ ਦੇਖੋ ਕਿ ਜਿਹੜਾ ਹੈ ਬਾਹਰ ਤੁਹਾਨੂੰ ਦਿਖਾ ਰਹੇ ਹਾਂ ਸੜਕ ਤੋਂ। ਤਾਂ ਉਸ ਤੋਂ ਬਾਅਦ ਲੁਟੇਰੇ ਜਿਹੜੇ ਇਸ ਕੰਧ ਰਾਹੀਂ ਅੰਦਰ ਐਂਟਰ ਹੁੰਦੇ ਨੇ। ਤਾਂ ਇੱਕ ਵਾਰ ਫਿਰ ਤੁਹਾਨੂੰ ਅਸੀਂ ਰੀਕਨਸਟਰਕਸ਼ਨ ਦੱਸਾਂਗੇ ਕਿ ਆਖਿਰਕਾਰ ਕਿਵੇਂ ਇਸ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ। ਤਾਂ ਉਸ ਤੋਂ ਬਾਅਦ ਤਿੰਨ ਲੁਟੇਰੇ ਅੰਦਰ ਆਉਂਦੇ ਨੇ। ਤੇ ਮੈਡਮ, ਤੁਸੀਂ ਉਸ ਵੇਲੇ ਕਿੱਧਰ ਸੀ ਜਿਸ ਵੇਲੇ ਉਹ ਤਕਰੀਬਨ ਜਦੋਂ ਉਹ ਅੰਦਰ ਐਂਟਰ ਹੁੰਦੇ ਨੇ? ਸਾਹਮਣੇ ਬੈਠੇ ਸੀ?
ਸਾਹਮਣੇ ਚੇਅਰ ਤੇ ਬੈਠੀ ਸਾਂ ਤੇ ਸਿੱਧਾ ਸ਼ੀਸ਼ੇ ਵੱਲ ਵੇਖ ਲਿਆ ਸੀ ਮੈਂ।
ਹੂੰ ਹੂੰ
ਆਪਣੇ ਵੱਲੋਂ ਤੇ ਮੈਂ ਘਬਰਾ ਗਈ ਵੀ ਇਹ ਕੀ ਮੇਰੇ ਨਾਲ ਬਣ ਗਿਆ, ਵੀ ਅੰਦਰ ਕੋਈ ਆ ਗਿਆ। ਤੇ ਫਿਰ ਵੀ ਮੈਂ ਉੱਠ ਕੇ ਫੋਨ ਸੁੱਟ ਕੇ ਬੂਹਾ ਮਾਰਤਾ ਸੀ ਮੈਂ।
ਬੂਹਾ ਫਿਰ ਮਾਰਿਆ ਕਿਸ ਤਰ੍ਹਾਂ? ਦੱਸੋਗੇ ਜਰਾ ਦੁਬਾਰਾ ਇੱਕ ਵਾਰ ਕਰਕੇ, ਕਿਉਂਕਿ ਜਿਸ ਤਰ੍ਹਾਂ ਹੋਰ ਵੀ ਅਸੀਂ ਚਾਹੁੰਦੇ ਕਿ ਲੋਕ ਪ੍ਰੇਰਿਤ ਹੋ, ਕਿਸ ਤਰ੍ਹਾਂ?
ਬੂਹਾ ਫੜ ਕੇ ਤੇ ਮੈਂ ਕੱਸ ਕੇ, ਉਹਨਾਂ ਬੂਹਾ ਜਦੋਂ ਮੈਂ ਮਾਰਿਆ, ਉਹਨਾਂ ਨੇ ਖੋਲਤਾ ਸੀ ਨਾਲ ਲੱਗ।
ਅੱਛਾ, ਇਹਨਾਂ ਖੋਲਤਾ। ਫਿਰ ਤੁਸੀਂ ਕਿਸ ਤਰ੍ਹਾਂ ਜ਼ੋਰ ਲਗਾਇਆ?
ਫਿਰ ਵੀ ਮੈਂ ਜ਼ੋਰ ਲਾਉਂਦੀ ਰਹੀ ਆਪਣਾ।
ਮਤਲਬ ਆਪਣੇ ਮੋਢੇ ਦੇ ਨਾਲ?
ਹਾਂ, ਮੋਢੇ ਨਾਲ ਜ਼ੋਰ ਲਾਉਂਦੀ ਰਹੀ ਤੇ ਫਿਰ ਵੀ ਉਹਨਾਂ ਨੇ ਤਿੰਨਾਂ ਨੇ ਬੂਹਾ ਇੱਥੋਂ ਤੱਕ ਦੋ ਵਾਰੀ ਖੋਲ ਚੁੱਕੇ ਸੀ।
ਤੇ ਫਿਰ ਥੱਲੇ ਚਟਕਣੀ ਲੱਗ ਗਈ ਤੁਹਾਡੇ ਕੋਲ?
ਪਹਿਲੇ ਉੱਪਰ ਲਾਈ, ਫਿਰ ਮੈਂ ਥੱਲੇ ਲਾਈ, ਫਿਰ ਮੈਂ ਸੋਫਾ ਖਿੱਚਿਆ ਸੀ।
ਤੇ ਪਹਿਲੇ ਚਟਕਣੀ ਲਾ ਕੇ ਫਿਰ ਚਟਨੀ। ਪਰ ਮੈਡਮ, ਤੁਹਾਨੂੰ ਜਦੋਂ ਬਾਹਰ ਸੀ ਸ਼ੀਸ਼ੇ 'ਚ ਤਾਂ ਲੱਗਾ ਨਹੀਂ ਕਿ ਡਰ ਕੋਈ ਇਦਾਂ ਦਾ ਸੀ?
ਡਰ ਲੱਗਾ ਸੀ, ਫੇਰ ਹੀ ਮੈਂ ਭੱਜੀ ਹਾਂ। ਚੀਕਾਂ, ਉੱਥੋਂ ਹੀ ਚੀਕਾਂ ਮਾਰਦੀ ਆਈ ਹਾਂ। ਫੋਨ ਸੁੱਟ ਕੇ ਮੈਂ ਆਪਣੀ ਸਿਸਟਰ ਇਨ ਲੋ ਨਾਲ ਗੱਲਾਂ ਕਰਨ ਦੀ ਸਾਂ ਫੋਨ 'ਚ, ਤੇ ਉਹਨਾਂ ਨੇ ਮੇਰੀਆਂ ਚੀਕਾਂ ਸੁਣੀਆਂ ਵੀ ਲక్ష్ਮੀ ਚੀਕਾਂ ਮਾਰੀ ਜਾਂਦੀ। ਉਹਨਾਂ ਨੇ ਮੇਰੇ ਹਸਬੈਂਡ ਨੂੰ ਫੋਨ ਕੀਤਾ, ਘਰ ਜਾ ਛੇਤੀ, ਇਹ ਸ਼ੋਪ ਤੇ ਸੀ। ਕਹਿੰਦੇ ਘਰ ਜਾ, ਘਰ ਕੋਈ ਗੱਲ ਹੋਈ ਆ ਵੀ ਜਾਂ ਬੱਚੇ ਡਿੱਗ ਪਏ ਆ ਤੇ ਜਾਂ ਕੋਈ ਗੱਲ ਹੋ ਗਈ ਆ। ਤੇ ਇਹਨਾਂ ਨੇ ਆਪਣੀ ਸਾਰੀ ਦੁਕਾਨ ਛੱਡ ਕੇ
ਪਹਿਲਾਂ ਕਦੀ ਇਦਾਂ ਤੁਸੀਂ ਲੜਾਈ ਕਦੀ ਕਾਲਜ ਟਾਈਮ ਤੇ ਜਾਂ ਕਦੀ ਸਕੂਲ ਟਾਈਮ ਤੇ ਕਦੀ ਇਦਾਂ ਦੀ ਇੰਨਾ ਜੋ?
ਲਾਈਫ 'ਚ ਪਹਿਲੀ ਵਾਰ ਵੇਖਿਆ ਤੇ ਮੈਂ ਤੇ ਕਦੀ ਬੱਚੇ ਵੀ ਨਹੀਂ ਬਾਹਰ ਕੱਢੇ। ਅੱਜ ਕੱਲ੍ਹ ਦੇ ਮਾਹੌਲ 'ਚ ਵੇਖੀਦਾ ਵਾ ਜਿਵੇਂ ਬੱਚੇ ਚੁੱਕ ਕੇ ਲੈ ਜਾਂਦੇ ਆ, ਉਸ ਕਰਕੇ ਮੈਂ ਆਪਣੇ ਬੱਚੇ, ਮੇਰੇ
ਪਰ ਇਹ ਬਹਾਦਰੀ ਕਿਵੇਂ ਆਈ? ਵੈਸੇ ਹੀ ਮਤਲਬ ਸੀ ਕਿ ਕਿਸੇ ਤੋਂ ਪ੍ਰੇਰਿਤ ਹੋਏ ਜ਼ਿੰਦਗੀ 'ਚ ਕਦੀ?
ਵਾਹਿਗੁਰੂ ਹੀ ਆ ਰੱਖਣ ਵਾਲਾ ਉਸ ਟਾਈਮ ਤੇ, ਸੱਚੇ ਪਾਤਸ਼ਾਹ ਹੀ ਆ, ਹੋਰ ਕੋਈ ਵੀ ਨਹੀਂ ਸੀ।
ਤੇ ਕਿੰਨੀ ਕੁ ਦੇਰ ਤੁਹਾਡੀ ਉਹਨਾਂ ਨਾਲ ਝੜਪ ਹੁੰਦੀ ਰਹਿੰਦੀ? ਕਿਉਂਕਿ ਅਸੀਂ ਦੇਖ ਰਹੇ ਹਾਂ ਕਿ ਸੀਸੀਟੀਵੀ ਕਾਫੀ ਲੰਬੀ ਹੈ।
ਹੋ ਗਈ 5-6 ਮਿੰਟ।
5 ਮਿੰਟ?
ਆਹਾਂ।
5 ਮਿੰਟ ਘੁਲਦੇ ਰਹੇ ਤਾਂ ਤੁਹਾਡੇ ਨਾਲ?
ਹਾਂਜੀ, ਆਪਣੇ ਵੱਲੋਂ ਉਹਨਾਂ ਦਾ ਪੂਰਾ, ਉਹਨਾਂ ਦਾ ਜੈਲੋ ਵਾਲੇ ਦਾ ਮੂੰਹ ਖੁੱਲ ਗਿਆ ਸੀ ਤੇ ਗੱਦੇ ਵਿਛਾਏ ਸੀ ਮੈਂ, ਗੱਦੇ ਤੋਂ ਟੱਪ ਕੇ ਫੇਰ ਬਾਹਰ ਗਏ।
ਤਾਂ ਬਿਲਕੁਲ ਤੁਸੀਂ ਵੇਖ ਸਕਦੇ ਹੋ ਕਿ ਕਿਸ ਤਰੀਕੇ ਦੇ ਨਾਲ ਇਸ ਕਹਾਂਗੇ ਸ਼ੇਰਨੀ ਹੈ ਇਸ ਵੇਲੇ, ਜਿਨ੍ਹਾਂ ਨੇ ਕਿ ਮੁਕਾਬਲਾ ਕੀਤਾ ਪੂਰਾ। ਤਾਂ ਮੈਡਮ, ਅਗਰ ਆਂਦੇ ਤਾਂ ਨੁਕਸਾਨ ਵੀ ਹੋ ਸਕਦਾ ਸੀ ਘਰ ਦੇ?
ਮੈਂ ਜੇ ਕੋਠੇ ਤੇ ਹੁੰਦੀ ਨਾ, ਫਿਰ ਪੂਰਾ ਨੁਕਸਾਨ ਸੀ, ਕਿਉਂਕਿ ਜਿੰਨਾ ਕੁ ਮੈਂ ਕੱਪੜੇ ਲਾਹੁੰਦੀ ਸੀ ਨਾ, ਅੱਧੇ ਕੱਪੜੇ ਲਾਹ ਕੇ ਆਈ ਹਾਂ ਕਬਲ ਤੇ ਅੱਧੇ ਮੈਂ ਕਿਹਾ ਸ਼ਾਮਾਂ ਨੂੰ ਜਾ ਕੇ ਲਾਹ ਕੇ ਲਿਆਉਂਗੀ। ਤੇ ਮੇਰੇ ਬੱਚੇ ਅੰਦਰ ਸੁੱਤੇ, ਦੋਵੇਂ ਬੂਹੇ ਓਪਨ ਹੀ, ਖੁੱਲੇ ਸੀ ਤੇ ਉਹਨਾਂ ਦੇ ਘਰ ਅੰਦਰ ਲੁੱਕ ਵੀ ਸਕਦੇ ਸੀ ਉਹ ਆਣ ਕੇ ਤੇ ਮੇਰੇ ਬੱਚਿਆਂ ਨੂੰ ਮਾਰ ਸਕਦੇ ਸੀ, ਮੈਨੂੰ ਚਲਾਉਣ ਦਾ ਮੌਕਾ ਹੀ ਨਹੀਂ ਮਿਲਣਾ ਸੀ ਉਦੋਂ।
ਜੀ ਬਿਲਕੁਲ, ਤੁਸੀਂ ਦੇਖ ਸਕਦੇ ਹੋ ਕਿ ਇਹ ਤਸਵੀਰਾਂ ਰਾਹੀਂ ਦਿਖਾ ਰਹੇ ਹਾਂ ਤੇ ਇਸ ਗੇਟ ਰਾਹੀਂ ਤੁਸੀਂ ਦੇਖੋ ਕਿ ਸੀਸੀਟੀਵੀ ਜਿਹੜਾ ਹੈ ਉਹ ਇਸ ਚੀਜ਼ ਦਾ ਗਵਾਹ ਬਣਿਆ ਹੈ। ਇਸ ਘਰ ਦੇ ਅੰਦਰ ਜਿਹੜਾ ਇੱਕ ਸੀਸੀਟੀਵੀ ਲੱਗਾ ਹੈ, ਉਹ ਸੀਸੀਟੀਵੀ ਜਿਹੜਾ ਇਸ ਵੇਲੇ ਜਿਹੜਾ ਕਿ ਗਵਾਹੀ ਭਰ ਰਿਹਾ ਹੈ ਔਰ ਇਸ ਸੀਸੀਟੀਵੀ ਨੇ ਰੱਖਿਆ ਕੀਤੀ ਹੈ, ਕਿਉਂਕਿ ਪੁਲਿਸ ਵੀ ਇਸ ਕਰਕੇ ਆਈ ਕਿ ਜਦੋਂ ਸੀਸੀਟੀਵੀ ਦੇ ਨਾਲ ਸਾਰੀਆਂ ਤਸਵੀਰਾਂ ਕੈਦ ਹੋਈਆਂ ਤਾਂ ਉਸ ਤੋਂ ਬਾਅਦ ਆ ਕੇ ਇਸ ਮਾਮਲੇ ਦੇ ਵਿੱਚ ਪੁਲਿਸ ਵੱਲੋਂ ਵੀ ਕਾਰਵਾਈ ਕੀਤੀ ਜਾ ਰਹੀ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਪੁਲਿਸ ਦੇ ਅਧਿਕਾਰੀ ਵੀ ਮੌਕੇ ਤੇ ਪਹੁੰਚ ਚੁੱਕੇ ਨੇ ਤੇ ਉਹਨਾਂ ਵੱਲੋਂ ਇਸ ਪੂਰੇ ਮਾਮਲੇ ਦੇ ਵਿੱਚ ਜਿਹੜੀ ਕਾਰਵਾਈ ਕੀਤੀ ਜਾ ਰਹੀ ਹੈ ਔਰ ਇਸ ਮਾਮਲੇ 'ਚ ਪਰਚਾ ਵੀ ਦਰਜ ਕੀਤਾ ਜਾ ਰਿਹਾ ਹੈ। ਪੁਲਿਸ ਦੇ ਅਧਿਕਾਰੀ ਮੌਜੂਦ ਨੇ। ਸਰ, ਕੀ ਹੋਇਆ ਜੀ ਇੱਥੇ ਵਾਕਿਆ ਘਟਿਆ ਤੇ ਕੀ ਕਾਰਵਾਈ ਕੀਤੀ ਹੈ?
ਮੈਂ ਏਐਸਆਈ ਸੰਦੀਪ ਕੁਮਾਰ, ਨੰਬਰ 3752 ਜੀ, ਥਾਣਾ ਵੇਰਕਾ ਡਿਊਟੀ ਅਫਸਰ ਤੈਨਾਤ ਆ। ਤੇ ਮੈਂ ਥਾਣੇ ਹਾਜ਼ਰ ਸੀ ਤੇ ਮੇਰੇ ਕੋਲ ਸਰਦਾਰ ਜਗਜੀਤ ਸਿੰਘ, ਜੋ ਕਿ ਜੂਲਰ ਦਾ ਕੰਮ ਕਰਦੇ ਨੇ ਮੁਸਤਾਬਾਦ ਵਿੱਚ ਜੀ, ਇਹਨਾਂ ਦੀ ਆਪਣੀ ਜੂਲਰ ਦੀ ਦੁਕਾਨ ਆ। ਆਪਣੀ ਦੁਕਾਨ ਤੇ ਤੇ ਇਹਨਾਂ ਦੇ ਮਿਸਿਸ ਤੇ ਇਹਨਾਂ ਦੇ ਬੱਚੇ ਇਕੱਲੇ ਘਰ ਸੀ। ਤਿੰਨ ਅਣਪਛਾਤੇ ਨੌਜਵਾਨ ਜਿਹੜੇ ਇਹਨਾਂ ਦੀਆਂ ਕੰਧਾਂ ਟੱਪ ਰਹੇ ਸੀ। ਇਹਨਾਂ ਦੀ ਮਿਸਿਸ ਜਿਹੜੇ ਅੰਦਰ ਸੈਟੀ ਤੇ ਬੈਠੇ ਸੀ। ਇਹਨਾਂ ਦਾ ਅਚਾਨਚੱਕ ਬਾਹਰ ਧਿਆਨ ਪੈ ਗਿਆ ਵੀ ਬੰਦੇ ਕੰਧਾਂ ਟੱਪ ਰਹੇ ਆ। ਇਹਨਾਂ ਨੇ ਆਪਣੀ ਹਿੰਮਤ ਨਾਲ, ਦਲੇਰੀ ਨਾਲ ਦਰਵਾਜ਼ਾ ਭੇੜਿਆ, ਦਰਵਾਜ਼ੇ ਦੇ ਅੱਗੇ ਛੈਟੀ ਛੁੱਟੀ ਕੀਤੀ ਆ, ਪਰ ਭੈਣ ਜੀ ਉਹਨਾਂ ਨੇ ਬਹੁਤ ਦਲੇਰੀ ਵਿਖਾਈ ਆ। ਬਾਕੀ ਵੀ ਜਿਹੜੀ ਨੀਤ ਨਾਲ ਉਹ ਆਏ ਆ, ਕੁਛ ਵੀ ਨਾ ਅੰਜਾਮ ਦੇ ਸਕਦੇ ਘਟਨਾ ਨੂੰ ਕੋਈ ਵੀ, ਪਰ ਆਪਣੇ ਮਨਸੂਬੇ 'ਚੋਂ ਕਾਮਯਾਬ ਨਹੀਂ ਹੋਏ। ਬਾਕੀ ਸਾਡੀਆਂ ਪੁਲਿਸ ਦੀਆਂ ਟੀਮਾਂ ਵੱਖ-ਵੱਖ ਮਾਨਯੋਗ ਕਮਿਸ਼ਨਰ ਸਾਹਿਬ ਦੀਆਂ ਹਦਾਇਤਾਂ ਤੇ ਟੀਮਾਂ ਸਾਡੀਆਂ ਬਾਹਰ ਨਿਕਲੀਆਂ ਵਾ ਤੇ ਬੰਦੇ ਅਸੀਂ ਅਰੈਸਟ ਕਰ ਲੈਣੇ ਇੱਕ ਦੋ।
ਜਿਹੜੀ ਔਰਤ ਦੀ ਦਲੇਰੀ ਹੈ, ਜਿਸ ਤਰੀਕੇ ਨਾਲ ਉਹਨੇ ਟਾਕਰਾ ਕੀਤਾ, ਇਹ ਇੱਕ ਸਰਾਹਨੀय ਕਦਮ ਹੈ, ਕਿਉਂਕਿ ਜਿਸ ਤਰੀਕੇ ਨਾਲ ਅੰਦਰ ਵੜ ਸਕਦੇ, ਲੇਕਿਨ ਇਕੱਲੀ ਔਰਤ ਲੜਦੀ ਰਹੀ ਹੈ।
ਬਹੁਤ ਜ਼ਿਆਦਾ ਦਲੇਰੀ ਹਿੰਮਤ ਹੈ, ਬਹੁਤ ਵਧੀਆ, ਨਾਈਸ, ਵਧੀਆ ਦਲੇਰੀ ਵਿਖਾਈ ਲੇਡੀ ਤੇ ਭੈਣ ਜੀ ਸਾਡੇ ਭੈਣਾਂ ਬਰਾਬਰ ਹੈ ਸਾਡੀ ਜੀ, ਸਾਡੀ ਭੈਣ ਆ, ਠੀਕ ਹੈ ਜੀ। ਬਹੁਤ ਜ਼ਿਆਦਾ ਦਲੇਰੀ ਵਿਖਾਈ ਉਹਨਾਂ ਨੇ, ਠੀਕ ਆ। ਛੋਟੇ ਬੱਚੇ ਸੀ ਘਰੇ, ਉਹਨਾਂ ਦੇ ਵਿੱਚ ਬੱਚੇ ਵੀ ਸਹਿਮੇ ਹੋਏ ਮਾੜੇ ਜਿਹੇ, ਠੀਕ ਹੈ ਜੀ। ਬਾਕੀ ਜਿਹੜੀ ਆ ਇਹ ਗੱਲ ਤੇ ਮੰਨਣਯੋਗ ਹੈ ਜੀ ਵੀ ਦਲੇਰੀ ਬਹੁਤ ਵਿਖਾਈ ਭੈਣ ਜੀ ਉਹਨਾਂ ਨੇ।
ਤੇ ਪਰਿਵਾਰ ਨੂੰ ਹੁਣ ਸੇਫ ਕੀਤਾ ਜਾਏਗਾ?
ਪਰਿਵਾਰ ਨੂੰ ਪੂਰਾ ਇਨਸਾਫ ਮਿਲੇਗਾ ਜੀ, ਪੂਰਾ ਸੇਫ ਕੀਤਾ ਜਾਏਗਾ। 24 ਘੰਟੇ ਗਸ਼ਤ ਰਹੇਗੀ ਇਸ ਇਲਾਕੇ 'ਚ। ਨਾਲੇ ਇੱਕ ਕਲੋਨੀ ਬਣੀ ਆ ਨਵੀਂ, ਅਜੇ ਪੂਰੀ ਵਸੋਂ ਨਹੀਂ ਹੈਗੀ, ਤੇ ਇਸ ਕਰਕੇ ਵੀ ਜਿਹੜਾ ਇੱਧਰ।
ਸ਼ੁਕਰੀਆ। ਤਾਂ ਇਹ ਸਨ ਪੁਲਿਸ ਦੇ ਅਧਿਕਾਰੀ। ਤਾਂ ਪੂਰਾ ਮਾਮਲਾ ਤੁਹਾਨੂੰ ਦੱਸਿਆ ਹੈ ਕਿ ਕਿਸ ਤਰੀਕੇ ਦੇ ਨਾਲ ਇਸ ਘਰ ਦੇ ਵਿੱਚ ਵੜ ਕੇ ਜਿਵੇਂ ਕਿ ਤਿੰਨ ਨੌਜਵਾਨ ਐਂਟਰ ਹੁੰਦੇ ਨੇ ਤੇ ਉਸ ਤੋਂ ਬਾਅਦ ਉਸ ਮਹਿਲਾ ਵੱਲੋਂ ਦਲੇਰੀ ਦਿਖਾਈ ਜਾਂਦੀ ਹੈ, ਤਾਂ ਪੂਰਾ ਮੁਕਾਬਲਾ ਕੀਤਾ ਜਾਂਦਾ ਹੈ, ਉਹਨਾਂ ਨੂੰ ਘਰ ਦੇ ਅੰਦਰ ਨਹੀਂ ਵੜਨ ਦਿੱਤਾ ਜਾਂਦਾ ਔਰ ਲੁੱਟ ਦੀ ਵਾਰਦਾਤ ਨੂੰ ਵਿਫਲ ਕੀਤਾ ਗਿਆ ਹੈ। ਤਾਂ ਫਿਲਹਾਲ ਇਸ ਮਾਮਲੇ ਦੇ ਵਿੱਚ ਹੁਣ ਪੁਲਿਸ ਵੱਲੋਂ ਵੀ ਪਰਚਾ ਦਰਜ ਕੀਤਾ ਗਿਆ ਹੈ, ਲੇਕਿਨ ਸਲਾਮ ਹੈ ਉਸ ਔਰਤ ਦੀ ਬਹਾਦਰੀ ਨੂੰ ਜਿਸ ਨੇ ਕਿ ਇਸ ਵਾਰਦਾਤ ਨੂੰ ਹੋਣ ਤੋਂ ਰੋਕਿਆ। ਤਾਂ ਅਕਸਰ ਔਰਤਾਂ ਜਦੋਂ ਘਰ ਦੇ ਵਿੱਚ ਹੁੰਦੀਆਂ ਨੇ, ਇਸ ਤਰ੍ਹਾਂ ਦਾ ਕੋਈ ਕੰਮ ਹੁੰਦਾ ਤਾਂ ਡਰ ਜਾਂਦੀਆਂ ਨੇ, ਲੇਕਿਨ ਉਸ ਮਹਿਲਾ ਨੇ ਦਲੇਰੀ ਦਿਖਾ ਕੇ ਅੱਜ ਇਹਨਾਂ ਦੇ ਮਨਸੂਬੇ ਜਿਹੜੇ ਨੇ ਨਾਕਾਮ ਕੀਤੇ ਨੇ ਔਰ ਪੁਲਿਸ ਵੱਲੋਂ ਹੁਣ ਪਰਚਾ ਦਰਜ ਕਰਨ ਦੀ ਕਾਰਵਾਈ ਸ਼ੁਰੂ ਕਰ ਦਿੱਤੀ ਗਈ ਹੈ। ਕੈਮਰਾਮੈਨ ਅਰਸ਼ ਦੇ ਨਾਲ ਸੁਮਿਤ ਖੰਨਾ, Great Punjab TV, Amritsar.